ਦਰਨ ਤਰ ਤੋ ਹੈਰਾਨ ਕਰਦਾ ਮਾਮਲਾ ਇੱਕ ਸਮ ਨੇ ਆ ਜਿੱਥੇ ਕਿ ਇੱਕ 7ਵੀਂ ਕਲਾਸ ਦੀ ਵਿਦਿਆਰਥਣ ਦੇ ਵੱਲੋਂ ਆਪਣੇ ਪਿਤਾ ਦਾ ਲਾਇਸੈਂਸੀ ਰਿਵਲਵਰ ਲੈ ਕੇ ਉਹ ਸਕੂਲ ਪਹੁੰਚ ਜਾਂਦੀ ਹੈ ਤਾਂ ਸਕੂਲ ਦੇ ਵਿੱਚ ਬਵਾਲ ਖੜਾ ਹੋ ਜਾਂਦਾ ਤਾਂ ਬੱਚਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਇਸ ਗੱਲ ਬਾਰੇ ਪ੍ਰਿੰਸੀਪਲ ਨੂੰ ਪੁੱਛਦੇ ਨੇ ਤਾਂ ਪ੍ਰਿੰਸੀਪਲ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹੀ ਕੋਈ ਘਟਨਾ ਨਹੀਂ ਹੈ ਪਰ ਉਸ ਬੱਚੀ ਨੂੰ ਅਸੀਂ ਸਕੂਲ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਪਰ ਇਹਹੀ ਉਹਦੋਂ ਘਟਨਾ ਵਾਪਰੀ ਹੈ ਜਦੋਂ ਸਕੂਲ ਦਾ ਟਾਈਮ ਜਿਹੜਾ ਛੁੱਟੀ ਦਾ ਹੋਣ ਵਾਲਾ ਸੀ ਤਾਂ ਕਾਫੀ ਸਾਡੇ ਕੋਲ ਕੰਮ ਹੁੰਦਾ ਤਾਂ ਇੰਨੀ ਸਾਡੇ ਕੋਲ ਸਮਾਂ ਨਹੀਂ ਹੁੰਦਾ ਕਿ ਅਸੀਂ ਪੁੱਛਿਸ਼ ਕਰ ਸਕੀਏ ਪਰ ਜਿਹੜੀ ਉਸ ਤੋਂ ਬਾਅਦ ਪੁਲਿਸ ਨੇ ਅਸੀਂ ਸੰਬੰਧਿਤ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਆ ਤਾਂ ਜਿਹੜੇ ਇਹ ਇਲਜ਼ਾਮ ਨੇ ਲਗਾਏ ਗਏ ਨੇ ਪੇਰੈਂਟਸ ਦੇ ਉੱਤੇ ਕਿ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ ਅਜਿਹੀਆਂ ਚੀਜ਼ਾਂ ਜੜੀਆਂ ਨੇ ਸਕੂਲ ਦੇ ਵਿੱਚ ਨਾ ਭੇਜੇ ਜਾਣ ਇਸ ਬਾਬਤ ਪ੍ਰਿੰਸੀਪਲ ਨੇ ਕੁੜ ਕੀ ਕੁਝ ਕਿਹਾ ਜਰਾ ਤੁਸੀਂ ਵੀ ਸੁਣੋ ਸਕੂਲ ਚ ਵਾਪਰੀ ਜਿਹੜੀ ਬੱਚੀ ਇੱਕ ਪਿਸਤਲ ਲੈ ਕੇ ਆਈ ਸੀ ਉਹਦੇ ਸਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਵੀ ਅਜਿਹੀ ਘਟਨਾ ਕੋਈ ਨਾ ਵਾਪਰੇ ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆਕਰ इन्क्वायरी के लिए आया है इन्क्वायरी में उन्होंने पूछा है कि भाई मिस्टेक है बच्चों ने हमारा लाइसेंस लाइसेंस वाला जो रिवोल्वर है वो लेकर आया ऐसे हमें शक है ठीक है ना तो फिर हमने बच्चों का जब देख बाइक चेक कर रहे हैं तब मुझे वो मिला वो मुझे नहीं वो

ਜਦੋਂ ਇਹ ਘਟਨਾ ਸਾਰੀ ਵਾਪਸਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਬੀਰਨਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਵੀ ਕਿਉਂ 8 ਵਜੇ ਦੇ ਕਰੀਬ ਜਿਹੜਾ ਜਿਆ ਤਰਕਾਸ ਜਿਹੜੀ ਉਹ ਦਿੱਤੀ ਜਾਂਦੀ ਆ ਉਹ ਉਸੇ ਟਾਈਮ ਪਰ ਇਹ ਹਮਾਰਾ ਸੰਧ ਪਾਪਾ ਦਾ ਜੋ ਪੋਪ ਦਾ ਉਹ ਫਿਊਨਰਲ ਕਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਹੋਤਾ ਠੀਕ ਹੈ ਨਾ ਜੋ ਸਕੂਲ ਕਾ ਡਾਇਰੈਕਟਰ ਹੈ ਔਰ ਮੇਬੀ ਪ੍ਰੇਰ ਅਟੈਂਡ ਕਰਨਾਤਾ ਔਰ ਉਸਕੇ ਬਾਅਦ ਔਰ ਇਹ ਬੱਚੇ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚੇ ਸੇ ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋ ਆਜat ਹੈ ਮੈਨੇ ਇਕਦਮ ਦੇਖਾ ਵੀ ਨਹੀਂ ਹੈ ਕਿ ਇਹ ਮੈਮੋ ਕਿਡਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀ ਉਹਦਾ ਫਾਦਰ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੇਰੇ ਇਨਕੇ ਪਾਸ ਹੈ ਬੋਲ ਰਹੇ ਤੇ ਪੇਰੈਂਟਸ ਨੇ ਖੁਦ ਆ ਕੇ ਲੈ ਲਿਆ ਮੇਰੇ ਨੇ ਨਹੀਂ ਕੁਝ आगे से आप कभी नहीं स्कूल आगे से कुछ कर रहा है भी ऐसी घटना आगे ना हो बच्चों को कुछ ब्रीफ कर रहे हैं हाँ नाउ वी हैव सस्पेंडेड दैट गर्ल फ्रॉम द स्कूल एंड वी हैव मेड ए टीम फॉर इन्वेस्टिगेशन एंड फॉर द थिंग्स एंड वी हैव मेड अ कंप्लेंट टू द पुलिस आल्सो ओके स्टेशन हाँ yeah. ਮੈਂ ਜਿਵੇਂ ਮੰਨ ਲਵੋ ਵੀ ਅਜਾਹੀ ਘਟਨਾ ਜੇ ਮੰਨ ਲਓ ਉਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉਥੇ ਕੁਝ ਕਿਸੇ ਨੂੰ ਕੇ ਟੀਚਰ ਨੂੰ ਵੀ ਬੜੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਨਟ ਜਿਹੜੀ ਜਾਂਦੀ ਹੈ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਈ ਹੈ ਕਿ ਮੇਰੇ ਕੋ ਕਿਹ ਅਪਦਾ ਹੁੰਦਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی-ਕبھی ਬੱਚੋ ਨੂੰ चीज घर से लेकर आता होता है वो पे, पेरेंट्स को हैंड ओवर करते होते हैं ठीक है ना कभी मोबाइल लेकर आया कभी गाड़ी का चाबी लेकर आया कभी वो कोई चीज है पेरेंट्स का जिम्मेवारी बनता है ना बैग में क्या भेज रहे हैं क्या नहीं भेज रहे वो देखने के लिए? हमारे नहीं। कर देता हूं, हाँ तो फिर अभी देखो हाँ, जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे छुट्टी के पहले होते तो चलो ठीक है हम बुलाकर पूछना ये सारे कुछ है। डायरेक्टर टू कम एंड डिस्कस एंड आस्ट लड़की को स्कूल okay? से निकाल दिया वी है इन्वेस्टिगेशन टाइम है ना सो फर्दर थिंग्स वी विल सी दैट विल ਸਰ ਇੱਕ ਸਕੂਲੀ ਵਿਦਿਆਰਥੀ ਵੱਲੋਂ ਜਿਹੜਾ ਸੈਕਟ ਹੱਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਟੌਨ ਲਿਆਂਦਾ ਗਿਆ ਸੀ ਸਰ ਉਹ ਪੁਲਿਸ ਕੋਲ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਗਈ ਵਾ ਰੋਕੋ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਵਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਬੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਬੰਦੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦੀਆਂ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਹੈ ਥਾਣਾ ਪੀਖੇਵੰਦ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫੇਰ ਇਹ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫੇਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਸਲੇ ਨੀ ਜੋ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਪਿੰਡ ਦੇ ਵਿੱਚ ਉਹਦੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ